ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਮੈਂ ਗੱਲ ਕੀਤੀ ਹੈ ਵੀ ਅਸੀਂ ਅੱਜ ਚੰਡੀਗੜ੍ਹ ਦੇ ਵਿੱਚ ਆਏ ਹਾਂ, ਜਿੱਥੇ ਬ੍ਰਿਟਿਸ਼ ਆਰਮੀ ਦਾ ਇੱਕ ਡੈਲੀਗੇਟ ਆਇਆ ਜਿਹੜਾ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਂਦਾ ਔਰ ਵੱਖ-ਵੱਖ ਜਿਹੜੀਆਂ ਉਹਨਾਂ ਨੂੰ ਲੈ ਕੇ ਜਿਹੜਾ ਦ- ਦਰਸ਼ਨ ਸਥਲ ਆ ਜਾਂ ਸ਼ਹੀਦਾਂ ਦੇ ਜਾਂ ਹੋਰ ਜਿਹੜਾ ਵੀ ਕਿਸੇ ਵੀ ਤਰ੍ਹਾਂ ਦਾ, ਉੱਥੇ ਜਾ ਕੇ ਨਤਮਸਤਕ ਹੁੰਦੇ ਆ ਤੇ ਨਾਲ ਦੀ ਨਾਲ ਉੱਥੇ ਦੀ ਜਾਣਕਾਰੀ ਵੀ ਹਾਸਲ ਕਰਦੇ ਆ। ਮੇਜਰ ਮਨੀਸ਼ ਚੌਹਾਨ ਤੇ ਉਹਨਾਂ ਦੇ ਨਾਲ ਦੇ ਜਿਹੜੇ ਉਹਨਾਂ ਦੇ ਕੁਲੀਗਸ ਹੈਗੇ ਆ ਜਾਂ ਉਹਨਾਂ ਦੇ ਸਹਿਯੋਗੀ ਆ ਜਾਂ ਉਹਨਾਂ ਦੇ ਨਾਲ ਬਰਾਬਰ ਦੇ ਅਧਿਕਾਰੀ ਗਣ ਤੇ ਨਾਲ ਉਹਨਾਂ ਦੇ ਅਧਿਕਾਰੀ ਵੀ ਆਏ ਆ। ਇਸ ਚੀਜ਼ ਨੂੰ ਲੈ ਕੇ ਜੇ ਵੱਖ-ਵੱਖ ਥਾਵਾਂ ਤੇ ਗਏ, ਉੱਥੇ ਉਹਨਾਂ ਦੀ ਇਹ ਪਬਲਿਸ਼ ਹੋਈ ਵੱਖ-ਵੱਖ ਥਾਵਾਂ ਤੇ ਜਿਹੜੀ ਇਹਨਾਂ ਦੀ ਇਹ ਆਉਣ ਦੀ ਗੱਲ ਹੈ। ਸੋ ਇਸ ਚੀਜ਼ ਲੈ ਕੇ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਪਰਿਵਾਰ ਨੂੰ ਪਤਾ ਲੱਗਾ ਵੀ ਇੱਥੇ ਇੱਕ ਡੈਲੀਗੇਟ ਆਇਆ ਜਿਹੜਾ ਬ੍ਰਿਟਿਸ਼ ਆਰਮੀ ਦਾ ਆ, ਉਹਨੂੰ ਮਿਲਣ ਲਈ ਸਪੈਸ਼ਲ ਵਿਸ਼ੇਸ਼ ਤੌਰ ਤੇ ਉਹਨਾਂ ਨੇ ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਜਿਹੜੇ ਵਰਲਡ ਵਾਰ ਦੇ ਵਿੱਚ ਉਹਨਾਂ ਨੇ ਆਪਣੀ ਲੜਾਈ ਲੜੀ ਹੈ, ਉਹ ਲੈ ਕੇ ਅੱਜ ਮੇਜਰ ਮਨੀਸ਼ ਹੋਊਗਾ। ਅਸੀਂ ਗੱਲ ਕਰਦੇ ਹਾਂ ਮਨੀਸ਼ ਸਰ ਨਾਲ ਵੀ ਇਹ ਜਿਹੜੇ ਤੁਹਾਡੀ ਆਮਦ ਆ ਅੱਜ ਦੀ, ਇਸ ਆਮਦ ਤੋਂ ਪ੍ਰਭਾਵਿਤ ਹੋ ਗਏ ਲੋਕਾਂ ਦੇ ਵਿੱਚ ਕਿਸ ਤਰ੍ਹਾਂ, ਤੁਹਾਨੂੰ ਕਿਸ ਤਰ੍ਹਾਂ ਲੱਗਿਆ? ਸੋ ਮੇਜਰ ਸਾਹਿਬ, ਜਿਵੇਂ ਤੁਹਾਡਾ ਸਵਾਗਤ ਹੈ ਜੀ, ਤੇ ਨਾਲ ਦੀ ਨਾਲ ਆ ਜਿਹੜੀ ਫੈਮਿਲੀ ਤੁਹਾਡੇ ਕੋਲ ਆਈ ਹੈ, ਇਸ ਫੈਮਿਲੀ ਬਾਰੇ ਕਿਸ ਤਰ੍ਹਾਂ ਦਾ ਤੁਸੀਂ?
ਅਜਨੋਆ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ, ਤੁਹਾਡੇ ਦਰਸ਼ਕਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਇਹਨਾਂ ਨੂੰ ਮਿਲ ਕੇ ਮੈਨੂੰ ਬਹੁਤ ਚੰਗਾ ਲੱਗਿਆ।
ਜੀ।
ਅ, ਮੇਰਾ ਨਾਮ ਹੈ ਮੇਜਰ ਮੁਨੀਸ਼ ਚੌਹਾਨ, ਮੈਂ ਬ੍ਰਿਟਿਸ਼ ਆਰਮੀ ਤੋਂ ਸਰਜਨ ਦਾ ਕੰਮ ਕਰਦਾ। ਇਸ ਆਹ ਪ੍ਰੋਜੈਕਟ ਜਿਹੜਾ ਮੈਂ ਲੈ ਕੇ ਆਇਆ ਸੀ ਆਪਣੇ ਨਾਲ, ਅ, ਇੱਕ ਜਨਰਲ, ਇੱਕ ਕਰਨਲ ਐਂਡ ਹੋਰ ਸੋਲਜਰਸ ਮੇਰੇ ਨਾਲ ਸੀਗੇ। ਸਾਡਾ ਪਰਪਸ ਸੀਗਾ ਕਿ ਆਪਾਂ ਪੰਜਾਬ ਦੇ ਵਿੱਚ ਜਾ ਕੇ ਆਪਣੀ ਜੜ੍ਹਾਂ ਨਾਲ ਜੁੜੀਏ, ਜਿਹੜੀ ਸਾਡੀ ਹਿਸਟਰੀ ਆ ਉਹਨੂੰ ਹਾਈਲਾਈਟ ਕਰੀਏ।
ਜੀ।
ਉਹ ਉਸੇ ਮੌਕੇ ਦੇ ਮੌਕੇ ਦਾ ਫਾਇਦਾ ਲੈਂਦੇ ਮੈਂ ਆਪਣੀ ਬ੍ਰਿਟਿਸ਼ ਆਰਮੀ ਟੀਮ ਨੂੰ ਲੈ ਕੇ ਗਿਆ ਆਪਣੇ ਪਿੰਡ।
ਜੀ।
ਸਾਡੇ ਪਿੰਡ ਦੇ ਵਿੱਚੋਂ ਇੱਕ ਨੇ, ਸਾਡੇ ਪਿੰਡ ਦੇ ਕੋਲ ਸਾਹਬਪੁਰ ਪਿੰਡ ਆ ਦੋ ਕਿਲੋਮੀਟਰ ਦੂਰ, ਉੱਥੋਂ ਇੱਕ ਹੋਏ ਨੇ ਵਿਕਟੋਰੀਆ ਕ੍ਰਾਸ ਵਿਨਰ।
ਜੀ।
ਤੇ ਉਹਨਾਂ ਦੀ ਸਟੋਰੀ ਨੂੰ ਹਾਈਲਾਈਟ ਕਰਨ ਦੇ ਲਈ ਮੈਂ ਪਿੰਡ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀਗਾ। ਉਹ ਸਟੋਰੀ ਦੇ ਜਦੋਂ ਪਬਲਿਸ਼ ਹੋਈ ਤੇ ਉਹ ਸਟੋਰੀ ਦੇਖ ਕੇ ਇਹ ਫੈਮਿਲੀ ਮੇਰੇ ਨਾਲ ਕੰਟੈਕਟ ਕੀਤਾ ਇਹਨਾਂ ਨੇ ਕੱਲ। ਮੈਂ ਕਦੀ ਇਹਨਾਂ ਨੂੰ ਪਹਿਲਾਂ ਨਹੀਂ ਮਿਲਿਆ, ਨਾ ਮੈਂ ਇਹਨਾਂ ਨੂੰ ਜਾਣਦਾ ਸੀ ਪਹਿਲਾਂ।
ਜੀ।
ਇਹਨਾਂ ਨੇ ਕੰਟੈਕਟ ਕੀਤਾ ਕਿ ਸਾਡੇ ਫਾਦਰ ਸਾਹਿਬ ਇਦਾਂ ਵਰਲਡ ਵਾਰ ਦੇ ਵਿੱਚ ਸੀਗੇ। ਹੁਣ ਇਹਨਾਂ ਨੇ ਮੈਨੂੰ ਫੋਟੋਆਂ ਭੇਜੀਆਂ ਮੈਡਲਸ ਦੀਆਂ, ਤੁਹਾਡੇ ਸਾਹਮਣੇ ਮੈਡਲ ਮੈਂ ਦਿਖਾਉਂਦਾ।
ਜੀ ਬਿਲਕੁਲ।
ਇਹ ਜਿਹੜਾ ਮੈਡਲ ਹੈ, ਇਹਨੂੰ ਕਹਿੰਦੇ ਆ ਬਰਮਾ ਸਟਾਰ।
ਜੀ।
ਬਰਮਾ ਦੇ ਵਿੱਚ ਜਿਹੜੇ ਲੋਕਾਂ ਨੇ ਅਹ, ਅਹ, ਲੜਾਈ ਲੜੀ ਨਾ ਵਰਲਡ ਵਾਰ 'ਚ ਇੰਡੀਅਨ ਬ੍ਰਿਟਿਸ਼ ਇੰਡੀਅਨ ਆਰਮੀ ਤੋਂ, ਇਹ ਬਰਮਾ ਸਟਾਰ ਮਿਲਿਆ ਉਹਨਾਂ ਨੂੰ।
ਲੜਾਈ ਲੜੀ।
ਐਂਡ ਆਹ ਹੈ ਸੈਕੰਡ ਵਰਲਡ ਵਾਰ ਦਾ ਮੈਡਲ।
ਜੀ।
ਤੋਂ ਉਹਨਾਂ ਨੇ ਬੜੇ ਸਾਂਭ ਕੇ ਰੱਖੇ ਹੋਏ ਨੇ ਮੈਡਲ ਆਪਣੇ ਫਾਦਰ ਸਾਹਿਬ ਦੇ।
ਪਰਿਵਾਰ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ।
ਹਾਂਜੀ, ਹਾਂਜੀ, ਔਰ ਇਹ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਗੱਲ ਦੀ ਕਿ ਜੋ ਮੈਂ ਕਰਨਾ ਚਾਹੁੰਦਾ ਸੀ, ਆਪਣੇ ਜੜ੍ਹਾਂ ਨਾਲ ਲੋਕਾਂ ਨੂੰ ਜੋੜਨਾ ਚਾਹੁੰਦਾ ਸੀ ਜਾਂ ਆਪਣੀ ਵਿਰਾਸਤ ਦੇ ਨਾਲ ਲੋਕਾਂ ਨੂੰ ਜੋੜਨਾ ਚਾਹੁੰਦਾ ਸੀ, ਉਹ ਮੇਰਾ ਪੂਰਾ ਹੋ ਗਿਆ।
ਉਹਦੀ ਸ਼ੁਰੂਆਤ ਹੋ ਗਈ ਹੈ।
ਬਿਲਕੁਲ ਜੀ, ਬਿਲਕੁਲ।
ਉਹਦੀ ਸ਼ੁਰੂਆਤ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ, ਲੋਕ ਜੋੜਨ ਲੱਗੇ ਆ ਔਰ ਲੋਕਾਂ ਨੂੰ ਇਸ ਚੀਜ਼ ਦੀ ਜਾਣਕਾਰੀ ਮਿਲਣ ਲੱਗੀ ਹੈ ਵੀ ਮੇਜਰ ਮਨੀਸ਼ ਹੋਣੀ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੇ ਆ।
ਇਹ ਦੇਖ ਕੇ- ਹਾਂਜੀ। ਚਲੋ ਉਹ ਤਾਂ ਕੰਮ ਹੈ ਜੀ ਮੇਰੀ, ਸਾਡਾ ਕੰਮ ਇਹ ਹੈ ਕਿ ਆਪਾਂ ਟੀਮ ਨੂੰ ਲੈ ਕੇ ਆਏ ਹਾਂ, ਪਰ ਜੋ ਲੋਕਾਂ ਦੇ ਵਿੱਚ ਇੱਕ ਉਤਸ਼ਾਹ- ਉਤਸ਼ਾਹ ਪੈਦਾ ਹੋ ਗਿਆ ਨਾ ਇਸ ਚੀਜ਼ ਨੂੰ ਲੈ ਕੇ ਕਿ ਆਪਾਂ ਆਪਣੇ ਫਾਦਰ ਦੀ ਸਟੋਰੀ ਨੂੰ ਅੱਗੇ ਲੈ ਕੇ ਆਈਏ, ਹੋ ਸਕਦਾ ਇਹ ਸਟੋਰੀ ਦੇਖ ਕੇ ਕੋਈ ਹੋਰ ਬੰਦੇ ਵੀ ਅੱਗੇ ਆਉਣ।
ਜੀ। ਜੀ। ਜੀ।
ਜੇ ਜਿੰਨੀਆਂ ਫੈਮਲੀਆਂ ਕੋਲ ਆਪਣੇ ਪੁਰਾਣੇ ਮੈਡਲਸ ਪਏ ਨੇ ਜਾਂ ਇਦਾਂ ਦੀਆਂ ਡਿਸਚਾਰਜ ਬੁੱਕਸ ਪਈਆਂ ਨੇ, ਉਹ ਡਿਸਚਾਰਜ ਬੁੱਕ ਦਿਖਾਣਾ ਮੈਂ ਤੁਹਾਨੂੰ ਇੱਕ।
ਹਾਂਜੀ।
ਇਹਨਾਂ ਦੇ ਫਾਦਰ ਸਾਹਿਬ ਦੀ, ਉਹਦੇ ਵਿੱਚ ਉਹਨਾਂ ਦੀ ਹਿਸਟਰੀ ਰੱਖੀ ਹੋਈ।
ਜੀ
ਦੇਖੋ ਕਿੰਨੀ ਸੰਭਾਲ ਕੇ ਰੱਖੀ ਹੋਈ ਹੈ, ਪਾਪਾ ਲਿਖਿਆ ਹੈ ਨਾ, ਪਾਪਾ ਮਿਲਟਰੀ ਸਰਟੀਫਿਕੇਟ।
ਜੀ ਹਾਂ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਹਾਂਜੀ, ਉਹ ਮੈਂ ਦਿਖਾਣਾ, ਇਹਦੇ ਵਿੱਚ ਬੁੱਕ ਦੇ ਵਿੱਚ ਉਹਨਾਂ ਨੇ ਰੱਖਿਆ ਹੋਇਆ ਆਪਣਾ ਸਾਂਭ ਕੇ ਜਦੋਂ ਹੀ ਉਹਨਾਂ ਦੀ ਡਿਸਚਾਰਜ ਹੋਏ ਨੇ।
ਜੀ,
ਤੇ ਇਹ ਇਹ ਚੀਜ਼ਾਂ ਜਿਹੜੀਆਂ ਨੇ ਕਾਫੀ ਲੋਕਾਂ ਨੇ ਆਪਣੇ ਘਰਾਂ 'ਚ ਸੰਭਾਲ ਕੇ ਰੱਖੀਆਂ ਨੇ, ਪਰ ਉਹਨਾਂ ਨੂੰ ਪਤਾ ਨਹੀਂ ਕਿ ਕਿੱਥੇ ਇਹਨਾਂ ਦੀ ਹਾਈਲਾਈਟ ਕਰ ਸਕਦੇ ਹਾਂ।
ਬਿਲਕੁਲ।
ਸੋ ਮੈਂ ਹੋ ਹੋ ਉਮੀਦ ਕਰਦਾ ਕਿ ਆਹ ਦੇਖ ਕੇ ਸਟੋਰੀ ਹੋਰ ਲੋਕਾਂ ਨੂੰ ਉਤਸ਼ਾਹ ਮਿਲੇਗਾ ਕਿ ਉਹ ਹੋਰ ਸਟੋਰੀਜ਼ ਹਾਈਲਾਈਟ ਕਰ ਸਕਣ, ਤਾਂ ਕਿ ਆਪਾਂ ਹਿਸਟਰੀ ਨੂੰ ਅੱਗੇ ਚੰਗਾ ਸਾਂਭ ਕੇ ਰੱਖ ਸਕੀਏ। ਹਾਂਜੀ।
ਮੇਜਰ ਸਾਹਿਬ, ਜਿਵੇਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ, ਔਰ ਸਭ ਤੋਂ ਵੱਡੀ ਗੱਲ ਹੈ ਜਿਹੜਾ ਤੁਹਾਡਾ ਇੱਥੇ ਆਉਣ ਦਾ ਸਬੱਬ ਹੈ ਉਹ ਇਸ ਵੇਲੇ ਪੂਰਨ ਤੌਰ ਤੇ ਸਫਲ ਹੁੰਦਾ ਜਾ ਰਿਹਾ, ਦਿਖਾਈ ਦੇ ਰਿਹਾ, ਲੋਕਾਂ ਦੇ ਵਿੱਚ ਉਤਸ਼ਾਹ ਆਇਆ। ਤੇ ਤੁਸੀਂ ਬੀਬੀ ਜੀ ਕੀ ਕਹਿਣਾ ਚਾਹੁੰਦੇ ਹੋ ਇਹ ਸਾਹਿਬ ਨੂੰ ਮਿਲ ਕੇ, ਮੇਜਰ ਸਾਹਿਬ ਮੁਨੀਸ਼ ਸਾਹਿਬ ਨੂੰ ਮਿਲ ਕੇ ਤੁਹਾਨੂੰ ਕਿਸ ਤਰ੍ਹਾਂ ਦਾ, ਤੁਸੀਂ ਕਿਸ ਤਰ੍ਹਾਂ ਇਹਨਾਂ ਤੱਕ ਅਪਰੋਚ ਕੀਤੀ ਹੈ?
ਹਾਂਜੀ ਸਰ। ਸਰ, ਮੈਂ ਟ੍ਰਿਬਿਊਨ, ਮੇਰੇ ਹਸਬੈਂਡ ਟ੍ਰਿਬਿਊਨ ਦੇ ਵਿੱਚ ਸੀ, ਰਿਟਾਇਰ ਹੋਏ ਆ ਉੱਥੋਂ।
ਜੀ ਜੀ।
ਤੇ ਫਾਦਰ ਸਾਹਿਬ ਮੇਰੇ ਜਦੋਂ ਉਹਨਾਂ ਦੀ ਡੈਥ ਹੋਈ ਆ ਤੇ ਅਸੀਂ ਉਹਨਾਂ ਦੀ ਹਿਸਟਰੀ ਸਾਨੂੰ ਸੁਣਾਉਂਦੇ ਹੁੰਦੇ ਸੀ ਬਹੁਤ ਸਾਰੀਆਂ ਗੱਲਾਂ। ਤੇ ਉਹ ਜਾਣ ਲੱਗਿਆਂ ਮੈਨੂੰ ਆਪਣਾ ਜਿਹੜਾ ਉਹਨਾਂ ਦੀ ਵਿਰਾਸਤ ਸੀ ਉਹ ਮੈਨੂੰ ਸੰਭਾਲ ਕੇ ਗਏ ਸੀ, ਡਾਇਰੀਆਂ ਆਪਣੀਆਂ। ਤੇ ਉਹ ਕਹਿੰਦੇ ਸੀ ਜਿਹੜਾ ਮੇਰੀ ਇਸ ਡਾਇਰੀ ਨੂੰ ਪੜ੍ਹੇਗਾ ਤੇ ਉਸ ਤੇ ਪਹਿਰਾ ਦੇਗਾ। ਤੇ ਇਸ ਕਰਕੇ ਫਿਰ ਮੇਰੇ ਦਿਮਾਗ 'ਚ ਬੜੀ ਦੇਰ ਦਾ ਚੱਲ ਰਿਹਾ ਸੀ ਕਿ ਉਹਨਾਂ ਦੇ ਜਿਹੜੇ ਮੈਡਲਸ ਆ, ਜਿਹੜੀ ਉਹਨਾਂ ਦੀ ਹਿਸਟਰੀ ਆ ਇੱਕ, ਉਹ ਹਿਸਟਰੀ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਉਹ ਆਉਣੀਆਂ ਚਾਹੀਦੀਆਂ ਘਰ ਦੇ ਵਿੱਚ।
ਨਾਲ ਬੀਬੀ ਜੀ ਬੈਠੇ, ਇਹ ਕੌਣ?
ਇਹ ਇਹਨਾਂ ਦੇ ਵੱਡੇ, ਮੇਰੇ ਵੱਡੇ ਸਿਸਟਰ ਆ।
ਦੀਦੀ ਹੈ ਤੁਹਾਡੇ ਨਾ ਵੱਡੇ? ਹਾਂ, ਅੱਛਾ।
ਹਾਂਜੀ ਹਾਂਜੀ। ਫਿਰ ਉਹ ਮੋਮੈਂਟੋ, ਇਹ ਮੈਡਲਸ ਬ੍ਰਦਰ ਉਹਨਾਂ ਦੇ ਘਰ ਪਏ ਸੀ ਤੇ ਫਿਰ ਉਹਨਾਂ ਨੇ ਕਿਹਾ ਵੀ, ਮਨਾ ਵੀ ਕੀਤਾ ਕਿ ਅਸੀਂ ਨਹੀਂ ਦੇਣੇ, ਪਰ ਮੈਂ ਕਿਹਾ ਵੀ ਨਹੀਂ, ਜੋ ਉਹਨਾਂ ਦੀ ਖਾਹਿਸ਼ ਆ ਉਹ ਮੈਂ ਪੂਰੀ ਜ਼ਰੂਰ ਕਰਨੀ ਆ, ਕਿਉਂਕਿ ਮੈਨੂੰ ਉਹਨਾਂ ਦੀ ਵਿਰਾਸਤ ਜਿਹੜੀ ਮੈਨੂੰ ਸੰਭਾਲ ਕੇ ਗਏ ਆ ਉਹ।
ਹੂੰ
ਤੇ ਮੈਂ ਉਹਨਾਂ ਦੀ ਮਨਾ ਕਰਨ ਦੇ ਬਾਵਜੂਦ ਵੀ ਮੈਂ ਇਹ ਜਿਹੜੇ ਮੈਡਲਸ ਆ ਮੈਂ ਲੈ ਕੇ ਆਈ ਹਾਂ ਪਰਸੋਂ। ਫਿਰ ਸਡਨਲੀ ਮੈਂ ਨਿਊਜ਼ਪੇਪਰ ਰੋਜ਼ ਹੀ ਪੜ੍ਹਦੀ ਹਾਂ, ਫਿਰ ਮੈਂ ਉਹ ਵਾਲੀ ਖਬਰ, ਅਸੀਂ ਜਾਣਾ ਸੀ ਜਿਹੜਾ ਮੇਲਾ ਲੱਗ ਰਿਹਾ ਝੀਲ ਦੇ ਉੱਪਰ, ਤੇ ਅਸੀਂ ਪਹਿਲਾਂ ਵੀ ਗਏ ਹਾਂ ਦੋ ਸਾਲ ਪਹਿਲਾਂ, ਲੇਕਿਨ ਸਾਨੂੰ ਨੌਲੇਜ ਨਹੀਂ ਸੀ ਉਸ ਟਾਈਮ ਦੇ ਉੱਪਰ ਕਿ ਕਿਸ ਨੂੰ ਅਸੀਂ ਮਿਲ ਪਾਈਏ।
ਜੀ ਜੀ
ਫਿਰ then ਉਸ ਤੋਂ ਬਾਅਦ ਕਿ ਮੈਂ ਸਡਨਲੀ ਕੱਲ੍ਹ, ਉਹ ਤੇ ਪਤਾ ਸੀ ਕਿ ਮੇਲਾ ਲੱਗ ਰਿਹਾ, ਲੇਕਿਨ ਮੈਂ ਜਦੋਂ ਨਿਊਜ਼ਪੇਪਰ ਪੜ੍ਹਿਆ ਕਿ ਪੰਜਾਬ ਦੇ ਵਿੱਚ ਸਾਡੇ ਰਿਸਪੈਕਟਡ
ਜੀ
ਬਹੁਤ ਵੱਡੇ ਅਧਿਕਾਰੀ ਜਿਹੜੇ ਹੈਗੇ ਮਿਲਟਰੀ ਦੇ ਆ ਚੁੱਕੇ ਆ, ਤੇ ਮੈਂ ਕੰਟੈਕਟ ਕਰਾਂ ਉਹਨਾਂ ਦੇ ਨਾਲ। ਫਿਰ ਅਸੀਂ ਮੈਂ ਖਬਰ ਪੜ੍ਹੀ ਉਹਨਾਂ ਦੀ ਕਿ ਕਿਹੜੇ ਕੋਰਸਪੋਂਡੈਂਟ ਪੱਤਰ ਪ੍ਰੇਰਕ ਨੇ ਖਬਰ ਲਗਾਈ ਆ।
ਜੀ
ਫਿਰ ਉੱਥੇ ਤੱਕ ਪਹੁੰਚ ਕੀਤੀ ਮੈਂ। ਉਹਨਾਂ ਨੇ ਫਿਰ ਮੈਨੂੰ ਕਿਹਾ ਕਿ ਤੁਸੀਂ ਪਬਲਿਕ ਰਿਲੇਸ਼ਨ ਵਾਲਿਆਂ ਨਾਲ ਫੋਨ ਕਰੋ। ਫਿਰ ਮੈਂ ਉਹਨਾਂ ਨਾਲ ਗੱਲ ਕੀਤੀ।
ਹੂੰ
ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਮੈਡਲਸ ਕਿਉਂ ਦੇਣਾ ਚਾਹੁੰਦੇ ਆ?
ਹੂੰ
ਤੇ ਮੈਂ ਕਿਹਾ ਵੀ ਇਹਨਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਤੇ ਇਸ ਕਰਕੇ ਇਹਨਾਂ ਦੀ ਜਿਹੜੀ ਬਹੁਤ ਵੱਡੀ ਚੀਜ਼ ਆ।
ਓ ਇਹ ਤੁਸੀਂ ਹੁਣ ਜਿਹੜੇ ਮੈਡਲਸ ਐਂਡ ਜੇ ਪਾਸਪੋਰਟ ਤੇ ਇਹ ਤੁਸੀਂ ਇਹਨਾਂ ਨੂੰ ਸਪੁਰਦ ਕਰ ਦਿਓਗੇ?
ਅਸੀਂ ਪੁੱਛ ਲਈਏ ਤਾਂ।
ਹਾਂ, ਦੇਖ ਰਹੇ ਹਾਂ, ਦੇਖ ਲਓ ਜਿਸ ਤਰ੍ਹਾਂ ਵੀ ਹੈ ਨਾ, ਤਾਂ ਕਿ ਹਾਂ ਹਾਂਜੀ, ਪਰ ਮੈਂ
ਹਾਂ ਆ ਓਕੇ, ਠੀਕ ਹੈ, ਠੀਕ ਹੈ, ਜਿਵੇਂ ਵੀ ਤੁਹਾਡੇ ਬਜ਼ੁਰਗਾਂ ਦੀ ਨਿਸ਼ਾਨੀ ਹੈ, ਜਿਸ ਤਰ੍ਹਾਂ ਦਾ ਤੁਹਾਡਾ ਪਲਾਨ ਹੈ। ਚਲੋ ਖੈਰ, ਤੁਸੀਂ ਇਹ ਜਿਵੇਂ
ਇਹ ਅਸੀਂ ਕਾ ਵੈਸੇ ਕਰ ਸਕਦੇ ਜੀ, ਦੇ ਸਕਦੇ ਨੰਬਰ ਨਹੀਂ?
ਚਾਹੁੰਦੀ ਸੀ ਮੈਂ ਚਾਹੁੰਦੀ ਸੀ ਕਿ
ਨਹੀਂ, ਇਹ ਤਾਂ ਕਾਨੂੰਨ ਮੁਤਾਬਕ ਕਿਹੜੀ ਗੱਲ ਹੈ, ਇਹ ਤਾਂ ਉਹ ਜਾਣਦੇ ਆ, ਪਰ ਮੈਂ ਜਿਵੇਂ ਤੁਸੀਂ ਬਹੁਤ ਤਲਾਸ਼ ਕੀਤੀ, ਬਹੁਤ ਮਿਹਨਤ ਕੀਤੀ ਹੈ ਮੇਜਰ ਸਾਹਿਬ
ਬਹੁਤ
ਹਾਂ ਜੀ ਜੀ
ਤੱਕ ਪਹੁੰਚਣ ਦੀ।
ਮਿਹਨਤ ਕੀਤੀ ਹੈ, ਬਹੁਤ ਬਹੁਤ।
ਇਸ ਵੇਲੇ ਆਰਮੀ, ਬ੍ਰਿਟਿਸ਼ ਆਰਮੀ ਦੇ ਅਧਿਕਾਰੀ, ਉੱਚ ਅਧਿਕਾਰੀ ਇੱਥੇ ਆ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕੀਤਾ, ਬਹੁਤ ਵਧੀਆ।
ਹਾਂ ਜੀ
ਚਲੋ ਖੈਰ, ਜਿਵੇਂ ਅਗਲਾ ਕੋਈ ਕਾਨੂੰਨ ਮੁਤਾਬਕ ਕਿਸ ਤਰ੍ਹਾਂ ਦਾ ਹੋਊਗਾ, ਉਹ ਅਗਲੇ ਦੇਖਣੇ।
ਹਾਂਜੀ ਹਾਂਜੀ, ready,
Okay.
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਜਿਹੜੀ ਕੋਸ਼ਿਸ਼ ਕੀਤੀ ਹੈ।
we are ready, we are ready.
Thank you sir, thank you, thank you.
ਨਹੀਂ ਮੈਂ thank you, thank you, ਤੁਹਾਡਾ ਧੰਨਵਾਦ, ਤੁਹਾਡਾ ਬਹੁਤ।
Thank.